ਰੂਹਾਨੀਅਤ ਦੇ ਕੇਂਦਰ, ਸਰਬ ਸਾਂਝੀਵਾਲਤਾ ਦੇ ਕੇਂਦਰ ਤੇ ਸਿੱਖਾਂ ਦੇ ਸਭ ਤੋਂ ਮੁਕੱਦਸ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਕੁਝ ਦਿਨ ਪਹਿਲਾਂ ਸਿੱਖਾਂ ਦੀ ਨੁਮਾਇੰਦਾ ਕਹਾਉਣ ਵਾਲੀ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਸਖਤੀ ਨਾਲ ਫੈਸਲਾ ਲਾਗੂ ਕੀਤਾ ਗਿਆ ਹੈ ਕਿ ਹਰਿਮੰਦਰ ਸਾਹਿਬ ਦੇ ਅੰਦਰ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਨਹੀਂ ਕੀਤੀ ਜਾ ਸਕਦੀ। ਹਾਲਾਂਕਿ ਬਾਅਦ 'ਚ ਸਪਸ਼ਟ ਕਰ ਦਿੱਤਾ ਗਿਆ ਸੀ ਕਿ ਜਿਹੜੇ ਪਹਿਲੀ ਵਾਰੀ ਆਏ ਹੁੰਦੇ ਨੇ ਜਾਂ ਜਿਹੜੀ ਸੰਗਤ ਇੱਛੁਕ ਹੈ ਕਿ ਉਹ ਇੱਥੋਂ ਯਾਦਗਾਰੀ ਫੋਟੋ ਲੈ ਕੇ ਜਾਵੇ, ਉਹਨਾਂ ਦੇ ਲਈ ਕੁਝ ਫਿਕਸ ਪੁਆਇੰਟ ਨੇ ਜਿਹੜੇ ਉਹ ਕਰ ਦਿੱਤੇ ਜਾਣਗੇ, ਮੀਡੀਆ ਕਵਰੇਜ ਦੇ ਲਈ ਵੀ ਫਿਕਸ ਪੁਆਇੰਟ ਕਰ ਦਿੱਤੇ ਜਾਣਗੇ। ਔਰ ਹੁਣ ਉੱਥੇ ਇਸ ਤਰ੍ਹਾਂ ਬਿਲਕੁਲ ਨਹੀਂ ਹੋਏਗਾ ਜਿਵੇਂ ਹੁਣ ਤੱਕ ਹੋ ਰਿਹਾ ਸੀ, ਕਿਉਂਕਿ ਮਾਹੌਲ ਬਹੁਤ ਅਜੀਬ ਬਣ ਗਿਆ ਸੀ। ਇੱਕ ਰੂਹਾਨੀਅਤ ਦਾ ਕੇਂਦਰ ਹੈ ਹਰਿਮੰਦਰ ਸਾਹਿਬ, ਰੂਹਾਨੀਅਤ ਦਾ ਕੇਂਦਰ, ਔਰ ਉੱਥੇ ਜਾ ਕੇ ਕਿਤੇ ਵੀ ਅਸੀਂ ਦੇਖ ਲਈਏ, ਸਰੋਵਰ ਦੇ ਆਸ-ਪਾਸ, ਪਰਿਕਰਮਾ ਦੇ ਵਿੱਚ, ਗਲਿਆਰੇ ਦੇ ਵਿੱਚ, ਸਭ ਕਿਤੇ ਫੋਟੋਗ੍ਰਾਫੀ ਹੋ ਰਹੀ ਹੈ, ਸਭ ਕਿਤੇ ਫਲੈਸ਼ਸ ਵੱਜ ਰਹੀਆਂ ਨੇ। ਉੱਥੇ ਚੱਤੋ ਪੈਰ ਗੁਰਬਾਣੀ ਚੱਲਦੀ ਹੈ, ਗੁਰਬਾਣੀ ਦਾ ਪ੍ਰਵਾਹ ਹੁੰਦਾ ਹੈ। ਰਾਤ ਨੂੰ ਜਦੋਂ ਸੁੱਖ ਆਸਣ ਹੋ ਜਾਂਦਾ ਹੈ ਤਾਂ ਉੱਥੇ ਜਿਹੜੀਆਂ ਗੁਰਬਾਣੀ ਰਸ ਦੇ ਵਿੱਚ ਰੰਗੀਆਂ ਰੂਹਾਂ ਨੇ ਉੱਥੇ ਜਾ ਕੇ ਨਿਤਨੇਮ ਕਰਦੀਆਂ ਨੇ। ਪ੍ਰਵਾਹ ਇਸ ਤਰ੍ਹਾਂ ਦਾ ਹੁੰਦਾ ਹੈ, ਪਰ ਉਹ ਖਰਾਬ ਹੋ ਰਿਹਾ ਸੀ। ਟੈਕਨੋਲੋਜੀ ਦੀ ਬਹੁਤ ਜ਼ਿਆਦਾ ਵਰਤੋਂ ਵੱਧ ਗਈ ਸੀਗੀ। ਔਰ ਬਿਨਾਂ ਸ਼ੱਕ ਬਹੁਤ ਵਧੀਆ ਫੈਸਲਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸੱਚਮੁੱਚ ਸਲਾਹੁਣਯੋਗ ਫੈਸਲਾ ਹੈ। ਹਾਲਾਂਕਿ ਲੋਕ ਇਹਦਾ ਕ੍ਰਿਟਿਸਾਈਜ਼ ਕਰ ਰਹੇ ਨੇ ਔਰ ਬਹੁਤ ਹੈਰਾਨੀ ਹੈ ਕਿ ਸਿੱਖ ਸੰਗਤ ਦੇ ਵੱਲੋਂ ਇਸ ਦਾ ਕੰਡੈਮ ਕੀਤਾ ਜਾ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਬੰਦ ਨਹੀਂ ਕਰਨੀ ਚਾਹੀਦੀ ਸੀ। ਬਿਲਕੁਲ ਕਰਨੀ ਚਾਹੀਦੀ ਸੀ, ਬਹੁਤ ਮਾਹੌਲ ਖਰਾਬ ਹੋ ਚੁੱਕਿਆ ਸੀ। ਆਮ ਤੌਰ ਤੇ ਅਸੀਂ ਮੱਕੇ ਦੀ ਉਦਾਹਰਨ ਲੈ ਲਈਏ, ਮੁਸਲਮਾਨਾਂ ਦਾ ਮੁਕੱਦਸ ਅਸਥਾਨ ਹੈ, ਮੁਸਲਿਮ ਭਾਈਚਾਰੇ ਦਾ ਮੱਕੇ, ਉਸ ਅਸਥਾਨ ਦੇ ਅੰਦਰ ਤੁਹਾਨੂੰ ਬਿਲਕੁਲ ਇਜਾਜ਼ਤ ਨਹੀਂ ਹੈਗੀ ਫੋਟੋਗ੍ਰਾਫੀ ਵੀਡੀਓਗ੍ਰਾਫੀ ਕਰਨ ਦੀ, ਕਿਉਂਕਿ ਜਿਹੜੇ ਰੂਹਾਨੀਅਤ ਦੇ ਕੇਂਦਰ ਹੁੰਦੇ ਨੇ ਉੱਥੋਂ ਅਸੀਂ ਕੀ ਲੈਣ ਜਾਣਾ ਹੁੰਦਾ, ਅਸੀਂ ਦਿਖਾਵਾ ਕਰਨ ਜਾਣਾ ਹੁੰਦਾ ਔਰ ਇਹਦਾ ਸਾਨੂੰ ਹੀ ਲਾਸ ਹੋਣਾ ਸੀ। ਹੁਣ ਜੇ SGPC ਨੇ ਫੈਸਲਾ ਲਿਆ ਤਾਂ ਬਹੁਤ ਚੰਗਾ, ਇਹਦੇ 'ਚ ਸਾਡਾ ਹੀ ਭਲਾ ਹੈ। ਜੇ ਅਸੀਂ ਉੱਥੇ ਜਾ ਕੇ ਵੀ ਫੋਟੋਗ੍ਰਾਫੀ ਕਰੀ ਜਾਵਾਂਗੇ, ਵੀਡੀਓਗ੍ਰਾਫੀ ਕਰੀ ਜਾਵਾਂਗੇ, ਉੱਥੇ ਜਾ ਕੇ ਵੀ ਟਾਈਮ ਵੇਸਟ ਕਰੀ ਜਾਵਾਂਗੇ, ਲੰਗਰ ਦੇ ਵਿੱਚ ਬੈਠੇ ਪ੍ਰਸ਼ਾਦਾ ਛਕਦੇ ਅਸੀਂ ਫੋਟੋ ਖਿੱਚ ਰਹੇ ਹਾਂ, ਫਿਰ ਅਸੀਂ ਸਰੋਵਰ ਦੇ ਵਿੱਚ ਪੰਜ ਇਸ਼ਨਾਨਾ ਕਰਦੇ ਅਸੀਂ ਫੋਟੋ ਖਿੱਚ ਰਹੇ ਹਾਂ, ਉੱਥੇ ਬਹਿ ਕੇ ਫੋਟੋ ਖਿੱਚ ਰਹੇ ਹਾਂ, ਮਤਲਬ ਹਰ ਟਾਈਮ ਪੂਰਾ ਟਾਈਮ ਅਸੀਂ ਫੋਟੋ ਖਿੱਚਣ ਦੇ ਵਿੱਚ ਲੰਘਾ ਦਿੰਦੇ ਹਾਂ। ਔਰ ਸਾਡਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇੱਥੇ ਵੀ ਫੋਟੋ ਖਿੱਚ ਲਈਏ, ਇੱਥੇ ਵੀ ਫੋਟੋ ਖਿੱਚ ਲਈਏ। ਬਿਲਕੁਲ ਉਹ ਪਿਆਰ ਦੇ ਵਿੱਚ ਹੁੰਦੀਆਂ ਨੇ ਗੱਲਾਂ ਕਿ ਸਾਡਾ ਦਿਲ ਕਰਦਾ ਹੈ, ਪਰ ਇਹਦੇ ਵਿੱਚ ਸਾਡਾ ਹੀ ਫਾਇਦਾ। ਜੇ ਅਸੀਂ ਉੱਥੇ ਜਾਵਾਂਗੇ ਤਾਂ ਅਸੀਂ ਆਪਣੇ ਮਨ ਦੇ ਲਈ ਕੁਝ ਲੈ ਕੇ ਆਵਾਂਗੇ, ਅਸੀਂ ਸਿਰਫ ਦਿਖਾਵੇ ਲਈ ਨਹੀਂ ਲੈ ਕੇ ਆਵਾਂਗੇ। ਮੈਂ ਨਹੀਂ ਕਹਿੰਦੀ ਕਿ ਸਾਰੇ ਲੋਕ ਦਿਖਾਵਾ ਕਰਦੇ ਨੇ, ਮੈਂ ਵੀ ਬਹੁਤ ਫੋਟੋਆਂ ਖਿੱਚੀਆਂ ਹੋਣਗੀਆਂ, ਮੈਂ ਵੀ ਮਾਹੌਲ ਖਰਾਬ ਕਰਨ ਦੇ ਵਿੱਚ ਸ਼ਾਮਿਲ ਜ਼ਰੂਰ ਹੋਊਂਗੀ, ਪਰ ਇਹ ਦੇਰੀ ਨਾਲ ਲਿਆ ਗਿਆ ਦਰੁਸਤ ਫੈਸਲਾ ਕਹਿ ਸਕਦੇ ਹਾਂ, ਕਿਉਂਕਿ ਮਾਹੌਲ ਬਹੁਤ ਖਰਾਬ ਸੀ। 2004 ਦੀ ਮੈਂ ਗੱਲ ਕਰ ਲਵਾਂ ਤੇ ਉਸ ਤੋਂ ਬਾਅਦ 2018 ਦੀ, ਬਹੁਤ ਫਰਕ ਪੈ ਗਿਆ ਉਸ ਮਾਹੌਲ ਦੇ ਵਿੱਚ। ਪਹਿਲਾਂ ਹੁੰਦਾ ਸੀ ਜਦੋਂ ਮਰਿਆਦਾ ਦੇ ਮੁਤਾਬਿਕ ਅਰਦਾਸ ਹੁੰਦੀ ਸੀ, ਅਰਦਾਸ ਦੇ ਵਿੱਚ ਸਾਰੀ ਸੰਗਤ, ਜਿੱਥੇ ਕਿਤੇ ਵੀ ਕੋਈ ਸੰਗਤ ਸੀ, ਜਦੋਂ ਅਰਦਾਸ ਸ਼ੁਰੂ ਹੋ ਗਈ ਉੱਥੇ ਹੀ ਸਾਰੇ ਜੰਮ ਜਾਂਦੇ ਸੀਗੇ, ਉੱਥੇ ਹੀ ਖੜ੍ਹ ਜਾਣਾ ਹੁੰਦਾ ਸੀ। ਜੇ ਕੋਈ ਜੋੜਾ ਘਰ ਦੇ ਕੋਲ ਹੈ ਉਹਨਾਂ ਨੇ ਉੱਥੇ ਖੜ੍ਹ ਜਾਣਾ, ਜੇ ਕੋਈ ਲੰਗਰ ਦੇ ਵਿੱਚ ਹੈ, ਮਤਲਬ ਜੇ ਕੋਈ ਪਰਿਕਰਮਾ ਦੇ ਵਿੱਚ ਤੁਰ ਰਿਹਾ ਹੈ ਉੱਥੇ ਖੜ੍ਹ ਜਾਣਾ ਸੀ। ਹੁਣ ਅਰਦਾਸ ਹੋ ਰਹੀ ਹੁੰਦੀ ਹੈ, ਵਿਰਲੇ ਟਾਵੇਂ ਜਿਨ੍ਹਾਂ ਨੂੰ ਪਤਾ ਹੈ ਉਹ ਖੜ੍ਹੇ ਹੁੰਦੇ ਨੇ, ਕਿਉਂਕਿ ਸਾਰਿਆਂ ਨੂੰ ਨਹੀਂ ਪਤਾ, ਮਰਿਆਦਾ ਦਾ ਨਹੀਂ ਪਤਾ। ਬਾਕੀ ਧਰਮਾਂ ਦੇ ਲੋਕ ਵੀ ਆਉਂਦੇ ਨੇ, ਉਹਨਾਂ ਨੂੰ ਦੱਸਣਾ ਪੈਂਦਾ ਹੈ। ਇਹ ਸੇਵਾਦਾਰਾਂ ਦੀ ਡਿਊਟੀ ਹੁੰਦੀ ਹੈ, ਇਹ ਪ੍ਰਬੰਧਕਾਂ ਦੀ ਡਿਊਟੀ ਹੁੰਦੀ ਹੈ ਔਰ ਇਹ ਸਾਡੇ ਸਿੱਖਾਂ ਦੀ ਡਿਊਟੀ ਹੁੰਦੀ ਹੈ। ਅਤੇ ਸੋ ਬਹੁਤ ਚੰਗਾ ਫੈਸਲਾ ਹੈ, ਬਹੁਤ ਚੰਗਾ ਫੈਸਲਾ ਹੈਗਾ। ਕ੍ਰਿਟੀਸਾਈਜ਼ ਕਰਨ ਵਾਲੇ ਜ਼ਰੂਰ ਕਰਦੇ ਰਹਿਣਗੇ, ਪਰ ਆਖਿਰਕਾਰ ਇਹ ਜਿਹੜਾ ਫੈਸਲਾ ਇਹਨੂੰ ਸੰਗਤ ਜ਼ਰੂਰ ਮੰਨੇਗੀ। ਕਿਉਂਕਿ ਜਦੋਂ ਡਿਸਿਪਲਿਨ ਕਿਤੇ ਬਣ ਜਾਂਦਾ ਹੈਗਾ ਤਾਂ ਉਸਨੂੰ ਸੰਗਤ ਆਪਣੇ ਆਪ ਫੋਲੋ ਕਰਦੀ ਹੈ। ਕੋਈ ਵਿਰਲੇ ਹੁੰਦੇ ਨੇ ਜਿਹੜੇ ਨਹੀਂ ਫੋਲੋ ਕਰਦੇ, ਕਿਉਂਕਿ ਧਾਰਮਿਕ ਸਥਾਨ 'ਤੇ ਤਕਰੀਬਨ ਸਾਰੇ ਨੇ ਜਿਹੜੇ ਆਪਣੀ ਨਿਮਰਤਾ ਭਾਵ ਦੇ ਨਾਲ ਜਾਂਦੇ ਨੇ। ਹੁਣ ਤੱਕ ਠੀਕ ਹੈ, ਖੁੱਲ੍ਹ ਮਿਲੀ ਹੋਈ ਸੀ, ਸਾਰੇ ਵਰਤੋਂ ਕਰੀ ਜਾਂਦੇ ਸੀ ਖੁੱਲ੍ਹ ਕੇ ਮੋਬਾਈਲਸ ਦੀ, ਪਰ ਹੁਣ ਜਦੋਂ ਰੂਲ ਬਣ ਜਾਏਗਾ ਤਾਂ ਬਹੁਤ ਫਰਕ ਪੈ ਜਾਣਾ ਹੈ, ਬਹੁਤ ਫਰਕ ਪੈ ਜਾਣਾ ਹੈ ਇਹਦੇ ਵਿੱਚ। ਹੁਣ SGPC, ਹੁਣ ਅਰਦਾਸ ਇਹੀ ਹੈ ਕਿ SGPC ਆਪਣੇ ਫੈਸਲੇ 'ਤੇ ਦ੍ਰਿੜ ਰਹੇ। ਇਹ ਨਾ ਹੋਵੇ ਕਿ ਸੰਗਤ ਇਸ ਨੂੰ ਕੰਡੈਮ ਕਰ ਰਹੀ ਹੈ ਤਾਂ ਅਸੀਂ ਮਤਲਬ ਇਸ ਸਟੈਪ ਤੋਂ ਪਿੱਛੇ ਹਟ ਜਾਈਏ, ਕਿਉਂਕਿ ਜਦੋਂ ਸਿਧਾਂਤਾਂ ਦੀ ਗੱਲ ਹੁੰਦੀ ਹੈ, ਜਦੋਂ ਅਨੁਸ਼ਾਸਨ ਦੀ ਗੱਲ ਹੁੰਦੀ ਹੈ, ਚਾਹੇ ਉਹ ਇੱਕ ਪਰਿਵਾਰ ਦੇ ਵਿੱਚ ਹੋਵੇ ਅਨੁਸ਼ਾਸਨ, ਚਾਹੇ ਸਕੂਲ ਦੇ ਵਿੱਚ ਹੋਵੇ, ਦਫ਼ਤਰ ਦੇ ਵਿੱਚ ਹੋਵੇ, ਜਾਂ ਫਿਰ ਧਾਰਮਿਕ ਸਿਧਾਂਤਾਂ ਦੇ ਵਿੱਚ ਹੋਵੇ, ਸਮਾਜਿਕ ਸਿਧਾਂਤਾਂ ਦੇ ਵਿੱਚ ਹੋਵੇ, ਸਿਆਸਤ ਦੇ ਵਿੱਚ ਹੋਵੇ, ਜਿੱਥੇ ਸਿਧਾਂਤ ਲਾਗੂ ਕਰਨ ਦੀ ਗੱਲ ਆਉਂਦੀ ਹੈ ਤਾਂ ਉੱਥੇ ਲੋਕ ਰਾਏ ਨੂੰ ਇਗਨੋਰ ਕਰਨਾ ਹੀ ਪੈਂਦਾ ਹੈ, ਕਿਉਂਕਿ ਲੋਕ ਰਾਏ ਨੂੰ ਦੇਖਦੇ ਰਹੋਗੇ ਤੁਸੀਂ ਅਨੁਸ਼ਾਸਨ ਨਹੀਂ ਕਾਇਮ ਰੱਖ ਸਕਦੇ। ਸੋ ਇਹਦੇ ਵਿੱਚ SGPC ਨੂੰ ਜ਼ਰੂਰ ਦ੍ਰਿੜ ਰਹਿਣ ਦੀ ਲੋੜ ਹੈ। ਬਹੁਤ ਚੰਗਾ ਫੈਸਲਾ ਹੈ, ਪੁਆਇੰਟ ਬਣਾ ਦਿੱਤੇ ਜਾਣ, ਪਰ ਜਿਹੜੇ ਉੱਥੇ ਸਾਰੇ ਰੱਬ ਨਾਲ ਜੁੜੇ ਨਹੀਂ ਹੁੰਦੇ, ਸਾਰੇ ਰੱਬ ਨਾਲ ਜੁੜਨਾ ਨਹੀਂ ਚਾਹੁੰਦੇ, ਕਿਉਂਕਿ ਅਸੀਂ ਦੁਨੀਆ ਦੇ ਵਿੱਚ ਖਚਿਤ ਹੋ ਕੇ ਰਹਿ ਗਏ ਹਾਂ, ਪਰ ਜਿਹੜੇ ਉੱਥੇ ਜੁੜਨ ਲਈ ਜਾਂਦੇ ਨੇ ਕਮ ਸੇ ਕਮ ਉਹਨਾਂ ਦੇ ਲਈ ਤਾਂ ਇਹ ਫੈਸਲਾ ਬਹੁਤ ਵਧੀਆ ਹੈ। ਪ੍ਰੋਫੈਸਰ ਪੂਰਨ ਸਿੰਘ, ਜਿਨ੍ਹਾਂ ਨੇ ਅਧਿਆਤਮਵਾਦ ਨੂੰ ਸਮਝਿਆ ਤੇ ਲਿਖਿਆ, ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਨੇ ਕਿ ਹਰਿਮੰਦਰ ਸਾਹਿਬ ਜਦੋਂ ਤੁਸੀਂ ਜਾਓ ਤਾਂ ਉਹ ਇਹ ਵੀ ਕਹਿੰਦੇ ਨੇ ਕਿ ਪਰਿਕਰਮਾ ਦੇ ਵਿੱਚ ਜਦੋਂ ਤੁਸੀਂ ਤੁਰ ਰਹੇ ਹੁੰਦੇ ਆ ਨਾ, ਤਾਂ ਤੁਹਾਨੂੰ ਤੁਰਨਾ ਵੀ ਹੌਲੀ ਚਾਹੀਦਾ, ਹੌਲੀ ਤੁਰਨਾ ਚਾਹੀਦਾ ਹੈ। ਔਰ ਕਿਉਂਕਿ ਤੁਹਾਨੂੰ ਤੁਹਾਨੂੰ ਨਹੀਂ ਪਤਾ ਕਿ ਪਰਿਕਰਮਾ ਦੀ ਇੱਕ ਇੱਕ ਇੱਟ ਦੇ ਥੱਲੇ ਕਿੰਨੇ ਸਿੰਘਾਂ ਦੇ, ਕਿੰਨੇ ਸ਼ਹੀਦਾਂ ਦੇ ਸਿਰ ਹੋਣਗੇ। ਸੋ ਇਸ ਕਰਕੇ ਅਸੀਂ ਉੱਥੇ ਤੁਰ ਰਹੇ ਹੁੰਦੇ ਹਾਂ ਤਾਂ ਉਹਨਾਂ ਦਾ ਧਿਆਨ ਧਰੀਏ, ਅਕਾਲ ਪੁਰਖ ਦਾ ਧਿਆਨ ਧਰੀਏ ਔਰ ਇਹਨਾਂ ਚੀਜ਼ਾਂ ਤੋਂ ਅਗਰ ਸਾਨੂੰ ਹਟਣ ਦਾ ਮੌਕਾ ਮਿਲ ਰਿਹਾ ਹੈ ਤਾਂ ਸਾਨੂੰ ਹਟ ਜਾਣਾ ਚਾਹੀਦਾ, ਸਾਨੂੰ ਵਿਰੋਧ ਨਹੀਂ ਕਰਨਾ ਚਾਹੀਦਾ। ਸੋ ਇਹ ਮੇਰੇ ਪਰਸਨਲ ਵਿਚਾਰ ਸੀਗੇ, ਐਜ਼ ਅ ਜਰਨਲਿਸਟ ਨਹੀਂ, ਐਜ਼ ਅ ਸਿੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।